Punjab ਦੇ ਵਿੱਚ ਨਸ਼ੇ ਦਾ ਦਲਦਲ ਇੰਨਾ ਕੁ ਜ਼ਿਆਦਾ ਵੱਧ ਚੁੱਕਾ ਹੈ ਕਿ ਹੁਣ ਨੌਜਵਾਨ ਪੀੜ੍ਹੀ ਇਸ ਦਲਦਲ ਦੇ ਵਿੱਚ ਧੱਸਦੀ ਨਜ਼ਰ ਆ ਰਹੀ ਹੈ। ਚਾਹੇ ਮੁੰਡਾ ਹੋਵੇ ਚਾਹੇ ਕੁੜੀ, ਹਰ ਇੱਕ ਵਰਗ ਇਸ ਨਸ਼ੇ ਦੇ ਦਲਦਲ ਦੇ ਵਿੱਚ ਧੱਸ ਚੁੱਕਾ ਹੈ। ਜਿੱਥੇ ਇੱਕ ਵੱਡੀ ਘਟਨਾ ਪਰਿਵਾਰ ਦੇ ਵਿੱਚ ਵਾਪਰੀ, ਤਿੰਨ ਭੈਣਾਂ ਦੇ ਇਕਲੌਤੇ ਵੀਰ ਦੀ ਮੌਤ ਹੋਈ ਹੈ ਨਸ਼ੇ ਦੀ ਓਵਰਡੋਜ਼ ਕਰਕੇ। ਮਾਪਿਆਂ ਦਾ ਪੁੱਤ ਜਹਾਨੋਂ ਤੁਰ ਗਿਆ ਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤਿੰਨ ਭੈਣਾਂ ਦਾ ਇਕਲੌਤਾ ਵੀਰ ਸੀ ਜਿਸ ਦੇ ਨਾਲ ਇਹ ਵੱਡੀ ਘਟਨਾ ਵਾਪਰੀ ਹੈ, ਯਾਨੀ ਕਿ ਇਹ ਨੌਜਵਾਨ ਨਸ਼ਾ ਕਰਨ ਦਾ ਆਦੀ ਸੀ, ਓਵਰਡੋਜ਼ ਦੇ ਕਰਕੇ ਇਸ ਦੀ ਮੌਤ ਹੋ ਗਈ ਹੈ। ਜਾਣਕਾਰੀ ਇਸ ਬਾਬਤ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਅੱਜ ਦੇ ਸਮੇਂ ਦੇ ਵਿੱਚ ਲੋਕ ਜਿਹੜੇ ਸੀਗੇ ਨਸ਼ੇ ਦੇ ਦਲਦਲ ਦੇ ਵਿੱਚ ਧੱਸ ਚੁੱਕੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਕਈ ਵਾਰ ਸੱਥਰ ਵੀ ਵਿਛਦੇ ਨੇ। ਬੱਸ ਸਟੈਂਡ ਨੇੜੇ ਲੱਖਾਂ ਰੁਪਏ ਦੀ ਲਾਗਤ ਨਾਲ ਬਣੇ ਪਾਰਕ ਵਿੱਚ ਬੀਤੇ ਦਿਨ ਇੱਕ ਸਤਾਈ ਸਾਲਾ ਨੌਜਵਾਨ ਦੀ ਲਾਸ਼ ਮਿਲਣ ਤੇ ਕਰਕੇ ਹਾਹਾਕਾਰ ਮਚ ਗਈ ਹੈ। ਜਲੰਧਰ ਦੇ ਆਦਮਪੁਰ ਦੇ ਵਿੱਚ ਇਹ ਜਿਹੜੀ ਘਟਨਾ ਵਾਪਰੀ ਹੈ, ਆਦਮਪੁਰ ਬੱਸ ਸਟੈਂਡ ਨੇੜੇ ਜੇ ਇੱਕ ਪਾਰਕ ਦੇ ਵਿੱਚ ਸਤਾਈ ਸਾਲ ਦੇ ਨੌਜਵਾਨ ਦੀ ਲਾਸ਼ ਮਿਲੀ ਹੈ ਔਰ ਦੱਸ ਦਈਏ ਕਿ ਨਸ਼ੇੜੀਆਂ ਦਾ ਅੱਡਾ ਬਣ ਚੁੱਕਾ ਹੈ ਉਹ ਪਾਰਕ, ਔਰ ਜਿਸ ਦੇ ਵਿੱਚ ਹੁਣ ਜਿਹੜੀਆਂ ਪਾਰਕ ਦੇ ਵਿੱਚ ਝਾੜੀਆਂ ਬਣੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਇੱਕ ਸਤਾਈ ਸਾਲਾ ਨੌਜਵਾਨ ਦੀ ਲਾਸ਼ ਜਦੋਂ ਬਰਾਮਦ ਹੁੰਦੀ ਹੈ ਔਰ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਮ੍ਰਿਤਕ ਦੀ ਪਹਿਚਾਣ ਵਰਿੰਦਰ ਕੁਮਾਰ ਉਰਫ ਬਿੰਦੂ ਵਜੋਂ ਹੋਈ ਹੈ ਔਰ ਆਦਮਪੁਰ ਦੇ ਵਿੱਚ ਰਹਿਣ ਵਾਲਾ ਸੀਗਾ। ਔਰ ਜਾਣਕਾਰੀ ਦੇ ਅਨੁਸਾਰ ਕਿਹਾ ਜਾ ਰਿਹਾ ਕਿ ਫਲੈਕਸਾਂ ਲਗਾਉਣ ਦਾ ਇੱਕ ਕੰਮ ਕਰਦਾ ਹੈ ਨੌਜਵਾਨ, ਨਸ਼ਿਆਂ ਦਾ ਆਦੀ ਸੀ ਅਤੇ ਪਿਛਲੇ ਦਿਨ ਹੀ ਘਰਦਿਆਂ ਵੱਲੋਂ ਇਸ ਦਾ ਸੈਂਟਰ 'ਚ ਇਲਾਜ ਵੀ ਕਰਵਾਇਆ ਗਿਆ ਸੀ। ਔਰ ਦੱਸ ਦਈਏ ਕਿ ਮ੍ਰਿਤਕ ਵਰਿੰਦਰ ਕੁਮਾਰ ਜੋ ਹੈ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀਗਾ ਔਰ ਇਸ ਦੇ ਪਿਤਾ ਰਾਜ ਮਿਸਤਰੀ ਦਾ ਕੰਮ ਕਰਦੇ ਨੇ। ਪਰ ਹੁਣ ਦੇਖੋ ਇਹ ਫਲੈਕਸਾਂ ਲਗਾਉਣ ਦਾ ਕੰਮ ਕਰਦਾ ਸੀਗਾ, ਪਰ ਨਾਲ ਨਾਲ ਨਸ਼ਾ ਕਰਨ ਦਾ ਵੀ ਆਦੀ ਸੀ ਤੇ ਘਰ ਦੇ ਵਿੱਚ ਜਾਣੀ ਕਿ ਇਕਲੌਤਾ ਪੁੱਤ ਸੀ ਮਾਪਿਆਂ ਦਾ ਤੇ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀਗਾ, ਜਿਸ ਦੇ ਨਾਲ ਇਹ ਵੱਡੀ ਘਟਨਾ ਵਾਪਰ ਗਈ ਹੈ। ਦੱਸ ਦਈਏ ਕਿ ਹੁਣ ਝਾੜੀਆਂ ਦੇ ਵਿੱਚ ਇਹ ਲੰਮਾ ਪਿਆ ਹੋਇਆ, ਜਾਣੀ ਕਿ ਇਸ ਦੀ ਮੌਤ ਹੋ ਗਈ ਸੀ ਉਦੋਂ ਤੇ ਇਸ ਦੀ ਲਾਸ਼ ਬਰਾਮਦ ਹੋਈ ਹੈ। ਪੁਲਿਸ ਨੂੰ ਮੌਕੇ ਤੇ ਸੂਚਨਾ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਟਮਾਰਟਮ ਦੇ ਲਈ ਲਾਸ਼ ਨੂੰ ਭੇਜਿਆ ਗਿਆ। ਆਦਮਪੁਰ ਦੇ ਬੱਸ ਸਟੈਂਡ ਦੇ ਕੋਲ ਇੱਕ ਪਾਰਕ ਦੇ ਵਿੱਚ ਇਹ ਘਟਨਾ ਵਾਪਰੀ। ਹਾਲਾਂਕਿ ਕਿਹਾ ਕਿ ਉਸ ਪਾਰਕ ਨੂੰ ਲੋਕਾਂ ਨੇ ਨਸ਼ੇ ਦਾ ਅੱਡਾ ਬਣਾ ਲਿਆ, ਜਿਸ ਦੇ ਵਿੱਚ ਹੁਣ ਲਗਾਤਾਰ ਮਾਮਲਾ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ। ਔਰ ਨਾਲ ਦੀ ਨਾਲ ਹੁਣ ਵੱਡੇ ਸਵਾਲ ਇਹ ਖੜੇ ਕਰਦੇ ਨੇ ਮਾਪਿਆਂ ਦੇ ਵੱਲੋਂ, ਜਿੱਥੇ ਕਿ ਮਾਪਿਆਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਇੰਨਾ ਕੁ ਵੱਧ ਗਿਆ ਹੈ ਕਿ ਗਲੀ ਗਲੀ ਤੱਕ ਇਹ ਨਸ਼ਾ ਜਿਹੜਾ ਪਹੁੰਚ ਚੁੱਕਾ ਹੈ। ਹਾਲਾਂਕਿ ਬੱਚੇ ਬੱਚੇ ਤੱਕ ਵੀ ਨਸ਼ਾ ਜਿਹੜਾ ਹੁਣ ਪਹੁੰਚ ਰਿਹਾ ਹੈ। ਇਹ ਕਿੱਥੋਂ ਆ ਰਿਹਾ, ਕੌਣ ਪਹੁੰਚਾ ਰਿਹਾ, ਬਹੁਤ ਵੱਡੇ ਸਵਾਲ ਮਾਪਿਆਂ ਦੇ ਵੱਲੋਂ ਖੜੇ ਕੀਤੇ ਜਾ ਰਹੇ ਨੇ। ਇਸ ਦੇ ਚੱਲਦੇ ਹੀ ਹੁਣ ਮਾਪਿਆਂ ਦਾ ਬੁਰਾ ਹਾਲ ਹੈ, ਰੋ ਰੋ ਕੇ ਮਾਪਿਆਂ ਦਾ ਬੁਰਾ ਹਾਲ ਹੋਇਆ ਔਰ ਜਿਸ ਤੋਂ ਬਾਅਦ ਹੁਣ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ ਔਰ ਸਰਕਾਰ ਦੇ ਕੋਲੋਂ ਵੱਡੇ ਪੱਧਰ ਦੀ ਗੁਹਾਰ ਵੀ ਮਾਪੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਦੱਸੀਏ ਕਿ ਹੁਣ ਕਈ ਘਰਾਂ ਦੇ ਚਿਰਾਗ ਬੁੱਝੇ ਨੇ ਇਸ ਨਸ਼ੇ ਦੇ ਕਰਕੇ। ਕਈ ਇੰਨੇ ਕੁ ਨਸ਼ੇ ਦੇ ਆਦੀ ਨੇ ਕਿ ਘਰ ਦੇ ਭਾਂਡੇ ਤੱਕ ਵੀ ਵੇਚ ਦਿੰਦੇ ਨੇ, ਕੁੱਟਮਾਰ ਮਾਪਿਆਂ ਦੀ ਕਰਦੇ ਨੇ। ਤਾਂ ਹੁਣ ਇੱਕ ਇਹ ਨੌਜਵਾਨ ਜੋ ਕਿ ਕੰਮਕਾਜ ਵੀ ਕਰਦਾ ਸੀ, ਪਰ ਹੁਣ ਪਾਰਕ ਦੇ ਵਿੱਚ ਝਾੜੀਆਂ ਦੇ ਕੋਲ ਇਸ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਪਾਈ ਗਈ ਹੈ।